ਜੋ ਦਵਾ ਕਰਨਾ ਪਤਾ ਹੈ ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ ਸਾਡੇ ਨਾਲ ਵਰਡ ਬੈਂਕ ਦੀ ਨੌਕਰੀ ਦਵਾਉਣ ਦੇ ਨਾਮ ਤੇ ਸਾਡੇ ਨਾਲ ਕੋੜਾ ਹੀ ਠੱਗੀ ਹੋਈ ਹੈ ਉਹਦੇ ਰਿਗਾਰਡਿੰਗ ਅਸੀਂ ਅੱਜ ਜੁਰੇ ਧਰਨਾ ਦਿੱਤਾ ਹੈ ਤੇ ਉਹਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ ਪ੍ਰਿੰਸੀਪਲ ਸਾਹਿਬ ਹੈ ਨਹੀਂਗੇ ਅਸੀਂ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਚੱਲੇ ਹਾਂ ਕਿ ਕਿੰਨੇ ਲੋਕਾਂ ਨਾਲ ਠੱਗੀ ਹੈ ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਦਾ ਸੀ ਇਹ ਠੱਗੀ ਦਾ ਫਿਲਹਾਲ ਜੀ 10-15 ਬੰਦੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ 2 ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ ਕਿ ਮੈਂ ਕਿਹਾ ਕਿ ਕਿਸ ਪ੍ਰੋਨਾਫਿਕ ਹੋ। ਜੀ ਸਾਨੂੰ ਇਹਨਾਂ ਨੇ ਆਪਣਾ ਜਾਲੀ ਆਈਡੀ ਕਾਰਡ ਦਿਖਾਇਆ ਜੀ। ਇਹ ਦਿਖਾ ਕੇ ਸਾਨੂੰ ਅਸੀਂ ਚਾਂਸੇ ਤੇ ਲਿਆ ਕਿ ਫਿਰ ਨੂੰ ਅਸੀਂ ਵਰਡ ਬੈਂਚ ਨੌਕਰੀ ਦਿਵਾਵਾਂਗੇ ਉਧਰ ਹੀ ਬੈਠ ਕੇ। ਨਾਲੇ ਕੈਨੇਡਾ ਭਿੱਜਿਆ ਜਾਊਗਾ। ਜੀ ਅੱਜ ਕੌਣ ਕਰਨਾ ਆਉਣਾ ਹੈ। ਪਰ ਮਾਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ। ਅਸੀਂ ਹੁਣ ਉਹ ਸਕੂਲ ਦੇ ਬਾਹਰ ਤਰਨਾ ਲਗਾਇਆ ਤੇ ਦੋ ਦਿਨਾਂ ਬਾਅਦ ਇਹਨਾਂ ਦੇ ਘਰ ਦੇ ਬਾਹਰ ਵੀ ਤਰਨਾ ਲਗਾਣਾ ਜੀ। ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ। ਮੰਗ ਪੱਤਰ ਅਸੀਂ ਸਕੂਲ ਪ੍ਰਿੰਸੀਪਲ ਹੈ ਨਹੀਂ ਕਿ ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐ ਆਡੇ ਬਣਦੇ ਜੋ ਕਾਰਵਾਈ ਪੁਲਿਸ ਕਾਰਵਾਈ ਕਰੇ ਸਾਡਾ ਪੈਸਾ ਸਾਨੂੰ ਮਿਲੇ ਪੁਲਿਸ ਕੋਲ ਬੋਰੋ ਭਈਆ ਦੀ ਕੰਪਲੇਂਟ ਚੱਲ ਰਹੀ ਹੈ ਤੇ ਅਸੀਂ ਇਸ ਵਾਰ ਜਿਹੜੇ ਧਰਨਾ ਲਾਇਆ ਇਸ ਪਰਪਾਸੇ ਲਾਇਆ ਹੈ ਕਿ ਮੈਡਮ ਗਵਰਨਮੈਂਟ ਸਕੂਲ ਜੋਬ ਕਰਦੇ ਨੇ ਠੀਕ ਹੈ ਇਹਨਾਂ ਨੇ ਸਾਨੂੰ ਸੈਂਟਰ ਕੇਂਦਰ ਵਿੱਚ ਬਦਲੇ ਜਿਹੜਾ ਕਾਰਡ ਦਿਖਾ ਕੇ ਸਾਡਾ ਮਤਲਬ ਸਾਡਾ ਧੋਖਾ ਕੀਤਾ ਜਿਹੜਾ ਸਿੱਖਿਆ ਵਿਭਾਗ ਹੈ ਸਿੱਖਿਆ ਮੰਤਰੀ ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਪੁਲਿਸ ਕੀ ਕਹਿ ਕੇ ਤੁਹਾਨੂੰ ਪੁਲਿਸ ਸਾਹਿਬ ਕਹਿੰਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਯੀ ਇਨਸਾਫ ਹਲਕ ਤੱਕ ਮਿਲਿਆ ਹਾਈ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ ਉਮੀਦ ਹੈ ਕਿ ਉਮੀਦ ਹੈ ਸਾਨੂੰ ਸਾਨੂੰ ਪੁਲਿਸ ਤੇ ਪ੍ਰਸ਼ਾਸਨ ਤੇ ਇਹ ਐਮਐਲ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਸਾਡੇ ਨੂੰ ਇਨਸਾਫ ਮਿਲੇਗਾ ਸਾਡੇ ਨਾਲ ਜੀ 20 ਲੱਖੀ ਠੱਗੀ ਹੋਈ ਹੈ ਸਾਨੂੰ ਕਿਹਾ ਗਿਆ ਸੀ ਤੁਹਾਨੂੰ ਵਰਲਡ ਬੈਂਕ ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ ਚ ਸ਼ਿਫਟ ਕਰਾਵਾਂਗੇ ਉੱਥੇ ਤੁਹਾਡੀ ਜੌਬ ਚੱਲੇਗੀ ਪਰ ਸਾਨੂੰ ਅਜ ਤੱਕ ਕੁਝ ਨਹੀਂ ਮਿਲੇ ਨਾ ਜੌਬ ਮਿਲੀ ਹੈ ਨਾ ਸਾਡੇ ਪੈਸੇ ਮਿਲੇ ਸਰਕਾਰ ਨਾਲ ਗੱਲ ਇਹ ਕਿ ਇਹ ਪੰਚੀ ਟ੍ਰੈਵਲ ਨਾਲ ਤਾਂ ਕੰਮ ਕਰਦੇ ਨੇ ਕਿ ਸਾਡੇ ਤੇ ਹਾਲੇ ਤੱਕ ਕੁਝ ਨਹੀਂ ਹੋਇਆ ਵੀਰ ਜੀ ਅਜੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ ਫਿਰ ਤੇ ਮੰਗ ਕੀ ਹੈ ਕੋਈ ਸਰਕਾਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਸਾਡੇ ਹੱਕਾਂ ਵਾਲੇ ਨੇ ਸਾਨੂੰ ਮਿਲਣੇ ਚਾਹੀਦੇ ਆ ਵਾਪਸ ਸਾਨੂੰ ਇਨਸਾਫ ਮਿਲੇ ਬਸ ਕਿ ਕਿ ਤੁਹਾਨੂੰ ਇਨਸਾਫ ਨਹੀਂ ਮਿਲਦਾਉਣ ਦੇਣਾ ਕੀ ਕਰਾਂਗੇ ਜੀ ਇਹੀ ਜਿਵੇਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਅੱਗੇ ਵੀ ਇਹੀ ਕਰਾਂਗੇ ਉਮੀਦ ਹੈਗੀ ਹੈ ਸਰਕਾਰ ਤੋਂ ਕਿ ਸਾਨੂੰ ਜਰੂਰ ਦਿਵਾਉਗੀ ਜੀ ਪੈਸੇ ਸਾਡੇ ਹਾਂਜੀ ਇਹਦੇ ਬਾਰੇ ਅ ਅਰਖਾਸਤ ਆਈ ਹੈਗੀ ਜੀ ਮੇਰੇ ਕੋਲ ਅਲੀਗੇਸ਼ਨ ਲੱਗੇ ਨਾ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਜਦੋਂ ਕੰਪਲੀਟ ਹੋ ਜੇਗੀ ਪੱਠਾ ਹਾਂਜੀ ਇਨਵੈਸਟੀਗੇਸ਼ਨ ਹੈਗੀ ਅਲੀਗੇਸ਼ਨ ਮੱਦੇਨਜ਼ਰ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਜਦੋਂ ਚ ਜੋ ਜੋ ਤਰ੍ਹਾਂ ਸ਼ਾਮਲ ਹੋ ਰਿਹਾ ਜਾਂ ਆ ਕੇ ਪੁੱਛ ਲਵਾਂਗਾ